ਸਤਿ ਸ਼੍ਰੀ ਅਕਾਲ ਦੋਸਤੋ। ਸੋ ਤੁਸੀਂ ਜਾਣਦੇ ਹੋ ਸੋਸ਼ਲ ਮੀਡੀਆ ਦੇ ਉੱਤੇ ਕੁਝ ਨਾ ਕੁਝ ਨਵਾਂ ਆਇਆ ਹੀ ਰਹਿੰਦਾ ਤੇ ਉਹ ਤੁਹਾਡਾ ਦਿਲ ਵੀ ਲਾਈ ਰੱਖਦਾ। ਜਿਹੜੇ ਲੋਕ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਚਲਾਉਂਦੇ ਆ, ਚਲੋ ਉਹਨਾਂ ਨੂੰ ਕੋਈ ਨਾ ਕੋਈ ਮਸਾਲਾ ਮਿਲ ਜਾਂਦਾ, ਕੋਈ ਨਾ ਕੋਈ ਉਹਨਾਂ ਨੂੰ ਇੱਕ ਚੀਜ਼ ਮਿਲ ਜਾਂਦੀ ਆ ਜਿਹੜੇ ਉਹ ਘਸਾ ਦਿੰਦੇ ਨੇ। ਇਹੋ ਜਿਹਾ ਇੱਕ ਮਸਲਾ ਕਾਫੀ ਦਿਨਾਂ ਦਾ ਘੁੰਮ ਰਿਹਾ, ਜਿਹੜੀ ਇੱਕ ਪੁਲਿਸ ਕਾਂਸਟੇਬਲ ਚਿੱਟੇ ਦੇ ਨਾਲ ਫੜੀ ਗਈ, ਨਾਮ ਹੈ ਜੀ ਉਹਦਾ ਅਮਨਦੀਪ ਕੌਰ। ਬਹੁਤ ਚਰਚਾ ਦਾ ਵਿਸ਼ਾ ਬਣੀ ਹੋਈ ਆ। ਉਹਦੀਆਂ ਜਿਹੜੀਆਂ ਪੁਰਾਣੀਆਂ ਰੀਲਜ਼ ਕਿਸੇ ਨੇ ਨਹੀਂ ਵੀ ਦੇਖੀਆਂ ਸੀ, ਉਹ ਤੁਹਾਡੇ ਤੱਕ ਪਹੁੰਚ ਗਈਆਂ। ਲੋਕਾਂ ਨੇ ਉਹ ਆਪਣੇ ਚੈਨਲਾਂ ਤੋਂ, ਆਪਣੇ ਅਕਾਊਂਟਸ ਦੇ ਉੱਤੋਂ, ਸਾਰੇ ਪੇਜਾਂ ਤੋਂ ਉਹ ਪਾਉਣ ਲੱਗ ਗਏ। ਬਹੁਤ ਜ਼ਿਆਦਾ ਟਰੋਲ ਵੀ ਉਹਨੂੰ ਕੀਤਾ ਜਾ ਰਿਹਾ। ਪਰ ਜਿਹੜੀ ਮੈਂ ਗੱਲ ਕਰਨੀ ਆ, ਅਪਡੇਟਸ ਦਾ ਉਹਦੇ ਨਾਲ ਜੁੜੇ ਹੋਏ ਰੋਜ਼ ਨਵੇਂ ਆ ਰਹੇ ਨੇ। ਮੈਂ ਇੱਕ ਸੀਨੀਅਰ ਪੱਤਰਕਾਰ ਦੀ ਵੀਡੀਓ ਹੁਣੇ ਦੇਖ ਰਿਹਾ ਸੀਗਾ ਤੇ ਇੱਕ ਬੜੀ ਉਹਨੇ ਹੈਰਾਨੀ ਵਾਲੀ ਗੱਲ ਦੱਸੀ ਜਿਹਦੇ ਬਾਰੇ ਮੈਂ ਗੱਲ ਕਰਨੀ ਚਾਹੂੰਗਾ। ਅਪਡੇਟ ਤਾਂ ਇਹ ਵੀ ਆਇਆ ਕਿ ਉਹ ਸਿੱਧੂ ਮੂਸੇਵਾਲੇ ਦੀ ਜਿਹੜੀ ਉਹਨਾਂ ਦੀ ਫੈਮਿਲੀ ਆ ਉਹਦੇ ਵਿੱਚ ਵੀ ਸ਼ਾਮਲ ਸੀਗੀ ਕਦੇ, ਉਹ ਸਿਕਿਉਰਿਟੀ ਦੇ ਵਿੱਚ ਸ਼ਾਮਲ ਸੀ ਤੇ ਕਿਸੇ ਲਾਪਰਵਾਹੀ ਕਰਕੇ ਉਹਨੂੰ ਹਟਾਇਆ ਵੀ ਗਿਆ ਸੀ ਤੇ ਕਈ ਵਾਰ ਕਹਿੰਦੇ ਉਹ ਸਸਪੈਂਡ ਪਹਿਲਾਂ ਵੀ ਹੋ ਚੁੱਕੀ ਆ। ਹੁਣ ਜਿਹੜੀ ਗੱਲ ਮੈਂ ਕਰਨੀ ਆ ਕਿ ਤੁਸੀਂ ਦੇਖੋ ਉਹਨੂੰ ਤੁਸੀਂ ਕਿਵੇਂ ਇੱਕ ਸਟਾਰ ਬਣਾ ਕੇ ਪੇਸ਼ ਕਰ ਰਹੇ ਹੋ। ਜਿਹੜੇ ਵੀ ਸੋਸ਼ਲ ਮੀਡੀਆ ਵਾਲੇ ਆ, ਤੁਸੀਂ ਉਹਨੂੰ ਇੱਕ ਜਿੱਦਾਂ ਲਾਹਨਤਾਂ ਪਾਉਣੀਆਂ ਸੀ ਜਾਂ ਕਿਸੇ ਦੇ ਘਰ ਜਿਹਨੇ ਤਬਾਹ ਕੀਤੇ ਹੋਣ, ਚਿੱਟਾ ਵੇਚਿਆ ਹੋਵੇ, ਕਿਸੇ ਦਾ ਪੁੱਤ ਕੀ ਪਤਾ ਖੋਹ ਵੀ ਲਿਆ ਹੋਵੇ, ਵੀ ਉਹਨੂੰ ਤੁਸੀਂ ਕੀ ਸਟਾਰ ਬਣਾਓਗੇ ਜਾਂ ਉਹਨੂੰ ਤੁਸੀਂ ਡਿਸਲਾਈਕ ਜ਼ਿਆਦਾ ਕਰੋਗੇ ਜਾਂ ਉਹਨੂੰ ਅਨਫੋਲੋ ਜ਼ਿਆਦਾ ਕਰੋਗੇ? ਤੁਸੀਂ ਤਾਂ ਉਹਨੂੰ ਉਹਦੇ ਫੋਲੋਅਰ ਵਧਾਤੇ। ਕਿਹਾ ਜਾਂਦਾ ਕਿ ਜਿੱਦਣ ਉਹ ਗ੍ਰਿਫਤਾਰ ਹੋਈ ਆ ਉਹਦਾ ਤੀਹ ਇਕੱਤੀ ਹਜ਼ਾਰ ਇੰਸਟਾਗ੍ਰਾਮ ਤੇ ਫੋਲੋਅਰ ਸੀ। ਉਸ ਤੋਂ ਬਾਅਦ ਜਦੋਂ ਇਹ ਸਾਰਾ ਕੁਝ ਹੋਇਆ ਉਹਦੇ ਫੋਲੋਅਰ ਜਿਹੜੇ ਘਟਣੇ ਚਾਹੀਦੇ ਸੀ ਉਹ ਵੱਧ ਕੇ ਸੱਤਰ ਹਜ਼ਾਰ ਦੇ ਨੇੜੇ ਪਹੁੰਚ ਗਏ। ਤੇ ਮੈਂ ਹੁਣੇ ਚੈੱਕ ਕਰ ਰਿਹਾ ਸੀ, ਮੈਨੂੰ ਤਾਂ ਉਹਦੀ ਓਰੀਜਨਲ I D ਲੱਭੀ ਹੋਈ ਨਹੀਂ, ਅਕਾਊਂਟ ਉਹਦਾ ਓਰੀਜਨਲ ਹੈ ਕਿਹੜਾ। ਮੈਂ ਤਾਂ ਸਿਰਫ ਉਹ ਜਿਹੜੀ ਪੱਤਰਕਾਰ ਨੇ ਗੱਲ ਕੀਤੀ ਆ ਉਹ ਕਿਸੇ ਆਧਾਰ ਤੇ ਕੀਤੀ ਹੋਊਗੀ, ਤਾਂ ਉਹ ਸੁਣ ਕੇ ਸਿਰਫ ਤੁਹਾਨੂੰ ਮੈਂ ਦੱਸ ਰਿਹਾ ਵੀ ਆਪਣੇ ਲੋਕਾਂ ਦੀ ਕੀ ਸੋਚ ਆ। ਜਿਹਨੂੰ ਅਸੀਂ ਜ਼ੀਰੋ ਬਣਾਉਣਾ ਉਹਨੂੰ ਅਸੀਂ ਹੀਰੋ ਬਣਾ ਦਿੰਦੇ ਹਾਂ। ਇੱਕ ਹੋਰ ਵੀਡੀਓ ਨਾ ਇੱਦਾਂ ਦੀ ਮੈਂ ਦੇਖੀ, ਵਾਇਰਲ ਹੋ ਰਹੀ ਹੈ, ਰੀਲ ਇੱਕ, ਕੋਈ ਮੁਜਰਮ ਆ ਜਿਹੜਾ ਉਹ ਉਹਨੂੰ ਪੁਲਿਸ ਲੈ ਕੇ ਜਾ ਰਹੀ ਆ ਤੇ ਉਹਨੂੰ ਕਾਫੀ ਜਿੱਦਾਂ ਸੂਰਮਾ ਬਣਾ ਕੇ ਪੇਸ਼ ਕੀਤਾ ਜਾ ਰਿਹਾ ਤੇ ਥੱਲੇ ਮੈਂ ਕਮੈਂਟਾਂ 'ਚ ਪੜ੍ਹਿਆ ਵੀ ਉਹਦਾ ਦੋਸ਼ ਇਹ ਆ ਵੀ ਉਹਨੇ ਪਤਾ ਨਹੀਂ ਕਿਸੇ ਨਾਲ ਲੁੱਟ ਖੋਹ ਕੀਤੀ ਆ ਤੇ ਪਤਾ ਨਹੀਂ ਕਿਸੇ ਦਾ ਕਤਲ ਵੀ ਕੀਤਾ ਤੇ ਉਹ ਉਹਨੂੰ ਤੁਸੀਂ ਸਟਾਰ ਬਣਾਉਣ ਲੱਗੇ ਹੋਏ ਹੋ ਵੀ ਜਿਗਰਾ ਚਾਹੀਦਾ ਜੀ, ਫਲਾਣਾ ਚਾਹੀਦਾ ਜੀ, ਤੁਸੀਂ ਹਰੇਕ ਨੂੰ ਸੂਰਮਾ ਬਣਾ ਦਿੰਦੇ ਹੋ। ਇੱਦਾਂ ਹੀ ਇਹ ਜਿਹੜੀ ਮਹਿਲਾ ਕਰਮਚਾਰੀ ਆ ਇਹਨੂੰ ਤਾਂ ਸਗੋਂ ਫੇਮ ਮਿਲ ਰਹੀ ਆ। ਹੁਣ ਪਤਾ ਨਹੀਂ ਕੱਲ੍ਹ ਨੂੰ ਉਹ ਛੁੱਟ ਜੇ ਜਾਂ ਕੋਈ ਇਹ ਕੇਸ ਦਾ ਫੈਸਲਾ ਹੋ ਜੇ, ਬਾਹਰ ਆ ਜੇ, ਤਾਂ ਹੋ ਸਕਦਾ ਉਹਨੂੰ ਕੋਈ ਫਰਕ ਹੀ ਨਾ ਪਵੇ, ਉਹਨੂੰ ਹੋਰ ਇਸ ਚੀਜ਼ ਦਾ ਫਾਇਦਾ ਮਿਲ ਜਾਵੇ, ਪੁਲਿਸ ਦੀ ਨੌਕਰੀ ਭਾਵੇਂ ਰਹੇ ਨਾ ਰਹੇ ਤੇ ਹੋਰ ਉਹਨੂੰ ਕਿਸੇ ਪਾਸੇ ਫਾਇਦਾ ਮਿਲ ਜੇ। ਕਿਉਂਕਿ ਅਸੀਂ ਜਿਹੜੇ ਬਦਨਾਮ ਲੋਕਾਂ ਨੂੰ ਸੋਸ਼ਲ ਮੀਡੀਆ ਤੇ ਹਿੱਟ ਕਰਕੇ ਉਹਨਾਂ ਨੂੰ ਪੈਸੇ ਬਣਾ ਕੇ ਦੇ ਰਹੇ ਹਾਂ। ਹੋਰ ਵੀ ਬੜੀਆਂ ਉਦਾਹਰਨਾਂ ਪਹਿਲਾਂ ਇਹੋ ਜਿਹੀਆਂ ਆਈਆਂ ਨੇ, ਇਹ ਨਾ ਸੋਚੋ ਵੀ ਇੱਦਾਂ ਨਹੀਂ ਹੁੰਦਾ, ਹੁੰਦਾ ਵਾ।
ਕਈ ਲੋਕ ਆਪਣੇ ਆਪ ਨੂੰ ਬਦਨਾਮ ਕਰਾ ਕੇ ਪੈਸਾ ਕਮਾਉਂਦੇ ਨੇ, ਉਹਦੇ 'ਚ ਉਹਨਾਂ ਨੂੰ ਫਰਕ ਨਹੀਂ ਪੈਂਦਾ, ਤੇ ਇਹਦੇ 'ਚ ਯੋਗਦਾਨ ਤੁਸੀਂ ਪਾਉਂਦੇ ਹੋ, ਕਿਉਂਕਿ ਤੁਸੀਂ ਉਹਨਾਂ ਦੀਆਂ ਰੀਲਾਂ ਘਸਾਉਂਦੇ ਹੋ, ਤੁਸੀਂ ਉਹਨਾਂ ਨੂੰ ਪ੍ਰਮੋਸ਼ਨ ਫ੍ਰੀ ਦੇ ਵਿੱਚ ਦਿੰਦੇ ਹੋ। ਤੇ ਇਹੀ ਕੁਝ ਹੁਣ ਇਸ ਮਸਲੇ ਦੇ ਵਿੱਚ ਹੋ ਰਿਹਾ। ਸੋ ਹੋਣਾ ਤਾਂ ਇਹ ਚਾਹੀਦਾ ਜੀ, ਉਹਦਾ ਜਿਹੜਾ ਪੇਜ ਆ, ਜੇ ਉਹਨੇ ਕੋਈ ਕਸੂਰ ਇਹੋ ਜਿਹਾ ਕੀਤਾ ਵਾ ਤਾਂ ਉਹਨੂੰ ਤਾਂ ਡਿਸਲਾਈਕ ਮਿਲਣਾ ਚਾਹੀਦਾ। ਜਿਹੜਾ ਉਹ ਤੀਹ ਹਜ਼ਾਰ ਫੋਲੋਅਰ ਸੀ, ਉਹ ਲਿਆ ਕੇ ਦਸ ਹਜ਼ਾਰ ਤੋਂ ਵੀ ਥੱਲੇ ਸੁੱਟ ਦਿਓ, ਇਹ ਹੋਣਾ ਚਾਹੀਦਾ ਸੀ। ਤੇ ਅਸੀਂ ਉਹਨੂੰ ਸੱਤਰ ਹਜ਼ਾਰ 'ਤੇ ਲੈ ਗਏ, ਤੇ ਇਹ ਵੀ ਨਹੀਂ ਪਤਾ ਆਉਣ ਵਾਲੇ ਸਮੇਂ ਦੇ ਵਿੱਚ ਉਹ ਮਿਲੀਅਨ ਤੱਕ ਪਹੁੰਚ ਜਾਵੇ ਤੇ ਇੱਕ ਇੱਕ ਐਡ ਕਰਨ ਦਾ ਉਹ ਲੱਖਾਂ ਰੁਪਈਆ ਲੈਣ ਲੱਗ ਜੇ। ਪੁਲਿਸ ਦੀ ਨੌਕਰੀ ਭਾਵੇਂ ਰਹੇ ਨਾ ਰਹੇ, ਉਹਨੂੰ ਕੀ ਫਰਕ ਪੈਣਾ। ਸੋ ਇੰਨੀ ਗੱਲ ਮੈਂ ਕਰਨੀ ਸੀ ਜੀ। ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ, ਕੋਈ ਗੱਲ ਨਾ ਚੰਗੀ ਲੱਗੀ ਹੋਵੇ ਕਿ ਮੈਂ ਤਾਂ ਜਾਚਕ ਆ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵਾਂ ਵਿਸ਼ਾ ਲੈ ਕੇ ਆਉਂਗਾ।